ਸੋਰਠਿ ਮਹਲਾ ਪੰਜਵਾਂ ਅਵਨਾਸ਼ੀ ਜੀਵਨ ਕੋ ਦਾਤਾ ਸਿਮਰਤ ਸਭ ਮਲਖ ਹੋਈ ਅਵਨਾਸ਼ੀ ਜੀਵਨ ਕੋ ਦਾਤਾ ਸਿਮਰਤ ਸਭ ਮਲਖ ਹੋਈ ਗੁਣ ਨਿਧਾਨ ਭਗਤਨ ਕੋ ਵਰਤਨ ਦਰਲਾ ਪਾਵੇ ਕੋਈ ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ ਜਾਂ ਕੀ ਸ਼ਰਨ ਪਿਆ ਸੁਖ ਪਾਈਏ ਬਹੁੜ ਦੁਖ ਨਾ ਹੋਈ ਰਹਾ ਬੜੁ ਭਾਗੀ ਸਾਧ ਸੰਗਿ ਪਰਾਪਤ ਤਨ ਪ੍ਰੇਤ ਤਤ ਦੁਰਮਤਿ ਖੋਇ ਤਿਨ ਕੀ ਧੂਰ ਨਾਨਕ ਦਾਸ ਬਖਸ਼ ਜਨ ਹਰਨਾ ਮਿਰਧੇ ਪੁਰੋਇ ਬੜਾ ਭਾਗੀ ਸਾਧ ਸੰਗ ਪ੍ਰਾਪਤ ਤਨ ਭੇਤ ਤ ਦਰਮਤ ਖੋਈ ਤੇਨ ਕੀ ਤੂਰ ਨਾਨਕ ਦਾਸ ਪੰਛੈ ਜਨ ਹਰਨਾਮ੍ਰਿਧੇ ਪ੍ਰੋਈ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ